ਇਹ ਫਤਿਹ ਅਕਾਲੀ ਦਲ ਦੀ ਨਹੀਂ, ਇਹ ਫਤਿਹ ਗੁਰੂ ਦੀ ਫਤਿਹ ਆ। ਫਤਿਹ ਦਾ ਜਵਾਬ ਫਤਿਹ 'ਚ ਦਿਆ ਕਰੋ। ਬੋਲੇ ਸੋ ਨਿਹਾਲ। ਕਿਉਂਕਿ ਜਦੋਂ ਫਤਿਹ ਬੁਲਾ ਦਈਏ ਫਿਰ ਮੋਰਚਾ ਫਤਿਹ ਹੁੰਦਾ ਹੈ। ਔਰ ਤੁਸੀਂ ਫਤਿਹ ਬੁਲਾਈ ਆ ਔਰ ਠੀਕ ਆ, ਮੇਰੇ ਤੋਂ ਪਹਿਲਾਂ ਬੋਲਦਿਆਂ ਹਰ ਇੱਕ ਬੁਲਾਰੇ ਨੇ ਤੁਹਾਡੇ ਲਾਹਮੇ ਸੱਚੇ ਆ। ਗੁਰੂ ਸਾਹਿਬ ਵਾਲਿਓ, ਤੁਹਾਡੇ ਨਾਲ ਹਮੇਸ਼ਾ ਧੋਖਾ ਹੋਇਆ। ਕਿਤੇ ਤਾਂ ਸੋਢੀ ਸਾਹਿਬ ਆ ਗਏ, ਤੁਸੀਂ ਸੋਢੀ ਸਾਹਿਬ ਨੂੰ ਸਿਰ ਦਾ ਤਾਜ ਬਣਾ ਕੇ ਰੱਖਿਆ, ਪਰ ਸੋਢੀ ਸਾਹਿਬ ਨੇ ਪਿੱਠ 'ਚ ਛੁਰਾ ਮਾਰ ਕੇ ਗੁਰੂ ਸਾਹਿਬ ਦੇ ਲੋਕਾਂ ਦੇ ਨਾਲ ਅੱਜ ਉਹ ਪਾਰਟੀ ਦੇ ਵਿੱਚ ਸ਼ਾਮਲ ਹੋ ਗਏ ਜਿਹਨੇ ਸਾਢੇ ਸੱਤ ਸੌ ਕਿਸਾਨ ਸਾਡਾ ਸ਼ਹੀਦ ਜਿਹੜਾ ਕੀਤਾ। ਔਰ ਮੈਂ ਗੱਲ ਕਹਿਣਾ ਕਿ ਉਸ ਤੋਂ ਬਾਅਦ ਹੋਰ ਕਈ ਪੈਸੇ ਵਾਲੇ ਲੋਕ ਆਏ ਜਿਨ੍ਹਾਂ ਨੇ ਠੱਗੀ ਮਾਰੀ, ਇਹ ਕਿਹਾ ਮੈਂ ਤੁਹਾਡੇ ਤੋਂ ਲੜੂੰਗਾ, ਲੜ ਲਿਆ ਕਿਤੋਂ ਹੋਰ। ਤੇ ਜਦੋਂ ਕਾਂਗਰਸ ਪਾਰਟੀ ਨੇ ਕਿਹਾ ਟਿਕਟ ਦਿਆਂਗੇ, ਤੇ ਟਿਕਟ ਵੇਲੇ ਕਿਹਾ ਮੈਂ ਤਾਂ ਨਹੀਂ ਲੜਦਾ, ਤੇ ਫਿਰ ਬਾਈ ਕਾਂਗਰਸ ਕੀ ਕਰਦੀ? ਫਿਰ ਕਾਂਗਰਸ ਨੇ ਜੀਰੇ ਤੋਂ ਲਿਆ ਕੇ ਵਿਜੇ ਕਾਲੜਾ ਜੀ ਨੂੰ ਟਿਕਟ ਦਿੱਤੀ। ਪਰ ਜਿਵੇਂ ਸ਼ੇਰ ਸਿੰਘ ਘੁਬਾਇਆ ਜੀ ਨੇ ਕੱਲ ਇਹ ਗੱਲ ਫਿਰੋਜ਼ਪੁਰ ਦੀ ਸਟੇਜ ਤੇ ਕਹੀ, ਵਾਕਿਆ ਹੀ ਤੁਸੀਂ ਬਾਪੂ ਜੀ ਸਹੀ ਹੋ। ਜੇ ਸਾਡੀ ਕਾਂਗਰਸ ਦੇ ਵਿੱਚ ਇਹ ਕਾਲੀਆਂ ਭੇਡਾਂ ਪਿੱਠ 'ਚ ਛੁਰਾ ਮਾਰਨ ਵਾਲੇ ਲੋਕ ਨਾ ਹੋਣ, ਤੇ ਮੈਂ ਕਹਿੰਦਾ ਕਾਂਗਰਸ ਨਾਲ ਦੀ ਪਾਰਟੀ ਨਹੀਂ, ਹਮੇਸ਼ਾ ਕਾਂਗਰਸ ਪਾਰਟੀ ਦੀ ਸਰਕਾਰ ਰਿਹਾ ਕਰੇ, ਕਿਉਂਕਿ ਜੇ ਲੋਕਾਂ ਲਈ ਕੰਮ ਕੀਤਾ ਤੇ ਕਾਂਗਰਸ ਪਾਰਟੀ ਨੇ ਕੀਤਾ। ਅੱਜ ਜਿਹੜੇ ਸੰਵਿਧਾਨ ਦੀ ਗੱਲ ਕਰ ਰਹੇ ਹਾਂ, ਅੱਜ ਮੈਂ ਮੱਥਾ ਟੇਕਦਾ, ਸਲੂਟ ਮਾਰਦਾ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ, ਬਾਬਾ ਸਾਹਿਬ। ਮੈਂ ਉਹਨੂੰ ਨੌਜਵਾਨ ਨੂੰ ਕਹਾਂਗਾ ਪਿੱਛੇ ਹੋ ਜਾਓ, ਕਿਉਂਕਿ ਅੱਜ ਇਹਨਾਂ ਦੀ ਬਦੌਲਤ ਅੱਜ ਜਿਹੜੇ ਸੰਵਿਧਾਨ ਦੀ ਗੱਲ ਕਰਦੇ ਆ, ਇਹ ਸੰਵਿਧਾਨ ਕਿਹਨਾਂ ਨੇ ਬਣਾਇਆ? ਬਾਬਾ ਸਾਹਿਬ ਅੰਬੇਦਕਰ ਨੇ। ਔਰ ਬਾਬਾ ਸਾਹਿਬ ਅੰਬੇਦਕਰ ਦਾ ਬਣਾਇਆ ਹੋਇਆ ਸੰਵਿਧਾਨ ਅੱਜ ਉਹਦੀਆਂ ਧੱਜੀਆਂ ਕੌਣ ਉਡਾ ਰਿਹਾ ਹੈ? ਅੱਜ ਉਹਦੀਆਂ ਧੱਜੀਆਂ ਉਡਾਉਣ ਦਾ ਕੰਮ ਨਰਿੰਦਰ ਮੋਦੀ ਕਰ ਰਿਹਾ ਹੈ। ਅੱਜ ਉਹਦੀਆਂ ਧੱਜੀਆਂ ਉਡਾਉਣ ਦਾ ਕੰਮ ਭਗਵੰਤ ਮਾਨ ਕਰ ਰਿਹਾ ਹੈ। ਜੇ ਮੇਰੀਆਂ ਗੱਲਾਂ ਨਾਲ ਸਹਿਮਤ ਹੋਏ ਤੇ ਤਾਂ ਕਿਹਾ ਜੇ। ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਅੱਜ ਮੈਨੂੰ ਇਹ ਦੱਸੋ ਪੰਜਾਬ ਦੇ ਵਿੱਚ ਅੱਜ ਕਿਹੜਾ ਬੰਦਾ ਸੇਫ ਆ? ਅੱਜ ਲੋਕਾਂ ਨੂੰ ਜਾਤੀ ਪਾਤੀ ਦੇ ਵਿੱਚ ਪਾ ਕੇ ਅੱਜ ਉਹਨਾਂ ਨੂੰ ਲੜਾਇਆ ਜਾ ਰਿਹਾ ਹੈ। ਅੱਜ ਹਰ ਇੱਕ ਨੂੰ ਕਿਹਾ ਜਾਂਦਾ ਹੈ ਮੁਸਲਮਾਨ ਆ, ਇਹ ਹਿੰਦੂ ਆ, ਇਹ ਸਿੱਖ ਆ, ਇਹ ਈਸਾਈ ਆ। ਔਰ ਜਦੋਂ ਸਾਡੇ ਗੁਰੂ ਸਾਹਿਬ ਨੇ ਕਿਹਾ ਅਸੀਂ ਸਾਰੇ ਇੱਕ ਆ, ਗੁਰੂ ਸਾਹਿਬ ਵਾਲਿਓ ਆਪਾਂ ਇੱਕਾਂ ਤੇ ਇੱਕ ਹੀ ਰਹਿਣਾ ਹੈ। ਅੱਜ ਠੀਕ ਆ, ਅੱਜ ਇਸ ਜੇ ਸੰਵਿਧਾਨ ਦੀ ਗੱਲ ਕਰਦੇ ਆ, ਡਿੰਪਾ ਜੀ, ਅੱਜ ਤੁਸੀਂ ਆਏ ਹੋ ਜ਼ਿਲ੍ਹਾ ਪ੍ਰਧਾਨ ਹੋਣ ਦੇ ਨਾਤੇ, ਮੈਂ ਗੱਲ ਕਹਿਣੀ ਚਾਹੁੰਦਾ, ਅੱਗੇ ਮੈਨੂੰ ਬਹਿਲ ਦਾ ਵੀ ਫੋਨ ਆਇਆ, ਮੈਂ ਇਹ ਗੱਲ ਕਹਿਣੀ ਚਾਹੁੰਦਾ, ਸੰਵਿਧਾਨ ਦੇ ਨਾਲ ਨਾਲ ਗੁਰੂਹਰਸਹਾਏ ਦੇ ਵਿੱਚ ਕਾਂਗਰਸ ਬਚਾਓ ਰੈਲੀ ਹੈ, ਕਾਂਗਰਸ ਬਚਾਓ ਰੈਲੀ। ਅੱਜ ਅੱਜ ਆਹ ਲੋਕ ਕਾਂਗਰਸ ਬੈਠੀ ਆ, ਕਾਂਗਰਸ ਬੈਠੀ ਆ, ਤੇ ਜਿਹੜੀ ਕਾਂਗਰਸ ਨਕਲੀ ਕਾਂਗਰਸ ਸੀ, ਉਹ ਗੱਡੀਆਂ ਦੇ ਹੂਟਰ ਮਾਰਦੀ ਸਾਡੇ ਕੋਲੋਂ ਲੰਘ ਗਈ, ਗੱਡੀਆਂ ਦੇ ਹੂਟਰ ਮਾਰਦੀ। ਔਰ ਅੱਜ ਮੈਂ ਮੀਡੀਆ ਦੇ ਸਾਥੀਆਂ ਰਾਹੀਂ ਇਹ ਗੱਲ ਕਹਿਣੀ ਚਾਹੁੰਦਾ, ਮੈਂ ਜਿਸ ਦਿਨ ਜ਼ਿਲ੍ਹਾ ਪ੍ਰਧਾਨ ਬਣਿਆ ਸੀ, ਮੈਂ ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ ਕਿਹਾ ਸੀ, ਮੈਂ ਕਿਹਾ ਜੇ ਕੁਲਬੀਰ ਸਿੰਘ ਜੀਰਾ ਜ਼ਿਲ੍ਹਾ ਪ੍ਰਧਾਨ ਬਣੇਗਾ ਤੇ ਕੁਲਬੀਰ ਸਿੰਘ ਜੀਰਾ ਕਾਂਗਰਸ ਪਾਰਟੀ ਨੂੰ ਧੋਖਾ ਨਹੀਂ ਦੇ ਸਕਦਾ। ਔਰ ਤੁਹਾਡੇ ਨਾਲ ਗੁਰੂਹਰਸਹਾਏ ਵਾਲਿਓ ਵਾਅਦਾ ਕਰਦਾ, ਅੱਜ ਜਿਹੜੇ ਜਿਹੜੇ ਲੋਕਾਂ ਨੂੰ ਚਿੱਠੀਆਂ ਦਿੱਤੀਆਂ ਨੇ, ਮੈਂ ਨਹੀਂ ਦਿੱਤੀਆਂ, ਲੀਡਰਾਂ ਨੇ ਦਵਾਈਆਂ, ਜਿਨ੍ਹਾਂ ਜਿਨ੍ਹਾਂ ਨੂੰ ਚਿੱਠੀਆਂ ਦਿੱਤੀਆਂ, ਅੱਜ ਜਿਹੜੇ ਜਿਹੜੇ ਨਹੀਂ ਆਏ, ਕੱਲ ਉਹਨਾਂ ਨੂੰ ਕਾਰਨ ਦੱਸੋ ਨੋਟਿਸ ਕੱਢ ਕੇ ਤੇ ਉਹਨਾਂ ਨੂੰ ਕਾਂਗਰਸ ਚੋਂ ਚੱਲਦਾ ਕਰਾਂਗਾ। ਮੈਂ ਦਿੱਤੀ ਹੋਈ ਚਿੱਠੀ ਜਿਹੜੀ ਆ, ਕਿਉਂਕਿ ਕਾਂਗਰਸ ਨਹੀਂ ਮਰਨ ਦੇਣੀ। ਅੱਜ ਕਾਂਗਰਸ ਦੀ ਬਦੌਲਤ ਇੱਥੋਂ ਤੱਕ ਪਹੁੰਚਿਆ। ਔਰ ਮੈਨੂੰ ਪਤਾ ਮੈਨੂੰ ਪਤਾ ਕਿ ਮੈਂ ਕਿਵੇਂ ਕੰਧਾਂ ਦੇ ਪੋਸਟਰ ਲਾਏ ਆ, ਮੈਂ ਇੱਥੋਂ ਤੱਕ ਕਿਵੇਂ ਪਹੁੰਚਿਆ। ਮੈਂ ਸੌ ਸੌ ਬੱਸ ਲੈ ਕੇ ਦਿੱਲੀ ਜਾਂਦਾ ਰਿਹਾ, ਸੌ ਸੌ ਬੱਸ ਲੈ ਕੇ। ਮੇਰੇ ਪਿਓ ਦਾਦੇ ਨੇ ਟੇਚੀ ਭਰ ਭਰ ਨੋਟਾਂ ਦੇ ਨਹੀਂ ਦਿੱਤੇ, ਮੇਰੇ ਪਿਓ ਦਾਦੇ ਨੇ ਟਿਕਟ ਮੁੱਲ ਨਹੀਂ ਲਈ। ਮੈਂ ਕਦੀ ਕਿਸੇ ਨੂੰ ਇੱਕ ਰੁਪਈਆ ਫੰਡ ਨਹੀਂ ਦਿੱਤਾ। ਮੈਂ ਜੇ ਲੜਿਆ ਵਾਂ, ਜੇ ਜਿੱਤਿਆ ਵਾਂ, ਤਾਂ ਮੈਂ ਇਹਨਾਂ ਲੋਕਾਂ ਦੇ ਸਿਰ ਤੇ ਜਿੱਤਿਆ ਵਾਂ। ਇਹ ਲੋਕ ਨੇ ਜਿਹੜੇ ਕਾਂਗਰਸ ਦੀ ਰੀੜ੍ਹ ਦੀ ਹੱਡੀ ਨੇ। ਔਰ ਗੱਲ ਇਹ ਆ ਭਰਾਓ, ਦੂਜੀ ਲੀਡਰਸ਼ਿਪ ਤੇ ਆਪਾਂ ਵਿਚਾਰ ਸੁਣਨੇ ਆ। ਔਰ ਮੈਂ ਇੱਕ ਬੇਨਤੀ ਕਰਦਾ ਕਿ ਅੱਜ ਸੰਵਿਧਾਨ ਬਚਾਓ ਰੈਲੀਆਂ ਅੱਜ ਕੱਲੀਆਂ ਪੰਜਾਬ ਵਿੱਚ ਨਹੀਂ, ਅੱਜ ਪੂਰੇ ਦੇਸ਼ ਵਿੱਚ ਹੋ ਰਹੀਆਂ ਨੇ। ਸਾਡੇ ਮੱਲਿਕਾਰਜੁਨ ਖੜਗੇ ਸਾਹਿਬ, ਸਾਡੇ ਰਾਹੁਲ ਗਾਂਧੀ ਸਾਹਿਬ, ਸਾਡੇ ਪ੍ਰਿਯੰਕਾ ਗਾਂਧੀ ਜੀ ਔਰ ਸਮੁੱਚੀ ਲੀਡਰਸ਼ਿਪ, ਚਾਹੇ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਗੱਲ ਕਰ ਲਈਏ, ਚਾਹੇ ਅਸੀਂ ਭੁਪੇਸ਼ ਬਘੇਲ ਜੀ ਦੀ ਗੱਲ ਕਰ ਲਈਏ, ਅੱਜ ਹਰ ਇੱਕ ਲੀਡਰ ਦੀ ਜ਼ਿੰਮੇਵਾਰੀ ਲੱਗੀ ਆ ਕਿ ਤੁਸੀਂ ਪੂਰੇ ਪੰਜਾਬ ਦੇ ਵਿੱਚ ਨਹੀਂ, ਪੂਰੇ ਦੇਸ਼ ਦੇ ਵਿੱਚ ਸੰਵਿਧਾਨ ਬਚਾਓ ਰੈਲੀਆਂ ਕਰਨੀਆਂ ਨੇ। ਅੱਜ ਸੰਵਿਧਾਨ ਨੂੰ ਖਤਰਾ ਕਿੱਥੇ ਆ? ਅੱਜ ਵੋਟ ਪਾਉਣ ਦਾ ਅਧਿਕਾਰ ਸਾਨੂੰ ਕਿਹਨੇ ਦਿੱਤਾ? ਬਾਬਾ ਸਾਹਿਬ ਨੇ। ਔਰ ਵੋਟ ਦਾ ਅਧਿਕਾਰ ਕੌਣ ਖੋਹ ਰਿਹਾ? ਨਰਿੰਦਰ ਮੋਦੀ ਖੋਹ ਰਿਹਾ। ਅੱਜ ਕਈ ਸਟੇਟਾਂ ਦੇ ਵਿੱਚ ਜੋ ਹੋ ਰਿਹਾ ਹੈ, ਉਹਨਾਂ ਸਟੇਟਾਂ ਦੇ ਵਿੱਚ ਉਹ ਕੀ ਕਰਦੇ ਆ, ਬੂਥ ਵਾਈਜ਼, ਜਿਵੇਂ ਆਪਣੇ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਟਿਕਟਾਂ, ਇਲੈਕਸ਼ਨ ਆ ਗਈ ਏ। ਗੁਰੂ ਰਸਾਲਿਓ, ਅੱਜ ਤੁਹਾਡੇ ਨਾਲ ਵਾਅਦਾ ਕਰਕੇ ਚੱਲਿਆ, ਜਿਹੜਾ ਕਾਂਗਰਸ ਪਾਰਟੀ ਦਾ ਕਾਂਗਰਸ ਦਾ ਆਦਮੀ ਹੋਊਗਾ, ਜਿਹੜਾ ਕਾਂਗਰਸ ਲਈ ਦਿਨ ਰਾਤ ਮਰੂਗਾ, ਕੁਲਬੀਰ ਸਿੰਘ ਜੀਰਾ ਦੇ ਸਾਈਨ ਉਹਦੀ ਟਿਕਟ ਤੇ ਹੋਣਗੇ, ਉਹਦੀ ਸਿਫਾਰਿਸ਼ ਕਰਕੇ ਭੇਜਾਂ।